ਹਾਂਜੀ, ਮੱਟ ਸ਼ੇਰੋਂ ਵਾਲੀ ਕਤੀੜ ਨੂੰ ਜਵਾਬ ਆਪਾਂ ਸਿਰਫ ਹੁਣ ਇਸ ਵੀਡੀਓ 'ਚ ਇੱਕ ਵਾਰ ਤੇ ਸਹੀ ਗੁਰਬਾਣੀ ਦੇ ਆਧਾਰ ਤੇ ਦੇਣਾ ਤੇ ਅਗਲੀ ਵੀਡੀਓ 'ਚ ਇਹਨੂੰ ਆਪਾਂ ਇਹਦਾ ਇਲਾਜ ਵੀ ਦੱਸਾਂਗੇ। ਸੋ ਹੁਣ ਗੱਲ ਇਸ ਕਤੀੜ ਦੀ ਕਰਦੀ ਹੈ, ਇਹਨੇ ਚਮਤਕਾਰ ਦੀ ਗੱਲ ਕੀਤੀ। ਗੁਰੂ ਸਾਹਿਬ ਨੇ ਚਮਤਕਾਰ ਨਹੀਂ ਵਿਖਾਏ, ਪਰ ਉਹਨਾਂ ਹੁਕਮ ਮੰਨਿਆ, ਉਹਨਾਂ ਅਕਾਲ ਪੁਰਖ ਦਾ ਭਾਣਾ ਮੰਨਿਆ ਤੇ ਉਹਨਾਂ ਆਪਣਾ ਪਰਿਵਾਰ ਵੀ ਵਾਰਿਆ। ਸੋ ਗੁਰੂ ਸਾਹਿਬ ਨੇ ਸਾਨੂੰ ਸਿੱਖਾਂ ਨੂੰ ਇੱਕ ਸਹੀ ਪ੍ਰਿੰਸੀਪਲ ਪੋਜੀਸ਼ਨ 'ਚ ਲਿਆਉਣ ਵਾਸਤੇ ਕਿ ਸਾਡੇ ਤੋਂ ਬਾਅਦ ਜਿਵੇਂ ਦੂਜੇ ਧਰਮਾਂ 'ਚ ਗੁਰੂ ਹੈ ਸੀ ਤਾਂ ਓਨਾ ਚਿਰ ਉਹਨਾਂ ਨਾਲ ਜਿਹੜੀ ਸੰਗਤ ਜੁੜਦੀ ਸੀ ਜਾਂ ਕੋਈ ਵੀ ਜੁੜਦਾ ਸੀ, ਉਹ ਗੁਰੂ ਤੋਂ ਬਾਅਦ ਇੱਕ ਪ੍ਰਕਾਰ ਦੇ ਭੜਕ ਜਾਂਦੇ ਸੀ ਤੇ ਕਿਸੇ ਪ੍ਰਿੰਸੀਪਲ ਪੋਜੀਸ਼ਨ 'ਚ ਸਹੀ ਨਹੀਂ ਰਹਿੰਦੇ ਸੀ। ਗੁਰੂ ਸਾਹਿਬ ਨੇ ਸਿੱਖਾਂ ਨੂੰ ਸਹੀ ਪ੍ਰਿੰਸੀਪਲ ਪੋਜੀਸ਼ਨ 'ਚ ਰੱਖਣ ਵਾਸਤੇ ਖਾਲਸਾ ਪੰਥ ਸਾਜਿਆ ਦਸਵੇਂ ਜਾਮੇ ਨੇ। ਇਸ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਜਿੰਨੇ ਵੀ ਹੋਏ ਨੇ, ਉਹਨਾਂ ਨੇ ਬਾਣੀ ਦਾ ਉਚਾਰਨ ਕੀਤਾ, ਪਰ ਜਦੋਂ ਦਸਮ ਪਿਤਾ ਨੇ ਚਮਤਕਾਰ ਵੀ ਨਾ ਕੀਤਾ ਤਾਂ ਉਹਨਾਂ ਇੱਕ ਸਾਰੀਆਂ ਕੌਮਾਂ ਨੂੰ ਇੱਕ ਦਾਇਰੇ 'ਚ ਲਿਆ ਕੇ ਪ੍ਰਿੰਸੀਪਲ ਪੋਜੀਸ਼ਨ 'ਚ ਰੱਖਣ ਵਾਸਤੇ, ਖੁਦ ਖੁਦਾ ਖਾਲਸੇ ਨੂੰ ਬਣਾਉਣ ਵਾਸਤੇ ਉਹਨਾਂ ਇੱਕ ਕੌਤਕ ਰਚਾਇਆ, ਖੰਡੇ ਬਾਟੇ ਦੀ ਪੌਲ ਛਕਾਈ, ਜਿਹੜਾ ਆਪਣੇ ਆਪ 'ਚ ਬੜਾ ਵੱਡਾ ਚਮਤਕਾਰ ਸੀ। ਤੇ ਉਸ ਚਮਤਕਾਰ ਤੋਂ ਉਹਨਾਂ ਨੇ ਆਪ ਵੀ ਖੰਡੇ ਬਾਟੇ ਦੀ ਪੌਲ ਛਕੀ, ਨੀਚ ਊਚ ਸਭ ਖਤਮ ਕੀਤਾ, ਜਾਤ ਪਾਤ ਸਭ ਖਤਮ ਕੀਤਾ। ਫਿਰ ਉਹਨਾਂ ਨੇ ਸਿੱਖ ਨੂੰ ਕਿਤੇ ਵੀ ਚਮਤਕਾਰੀ ਮਸਲੇ 'ਚ ਨਹੀਂ ਪਾਇਆ ਕਿ ਜੇ ਗੁਰੂ ਚਮਤਕਾਰ ਵਿਖਾਵੇ ਤੇ ਇਹ ਸਿੱਖ ਇਹ ਨਾ ਸੋਚੇ ਵੀ ਗੁਰੂ ਤੇ ਚਮਤਕਾਰ ਵਿਖਾ ਸਕਦਾ ਸੀ ਤੇ ਫਿਰ ਸਿੱਖ ਗੁਰੂ ਤੋਂ ਬਾਅਦ ਕੀ ਕਰੂਗਾ, ਸਿੱਖ ਕਮਜ਼ੋਰ ਤਾਂ ਨਹੀਂ ਹੋ ਜਾਊਗਾ। ਫਿਰ ਗੁਰੂ ਸਾਹਿਬ ਨੇ ਸਿੱਖਾਂ ਨੂੰ ਖਾਲਸੇ ਦਾ ਖਾਲਸੇ ਨੂੰ ਖੁਦ ਖੁਦਾ ਦਾ ਰੂਪ ਸਾਜਿਆ ਤੇ ਪੰਜ ਜਿਹੜੇ ਉਹਨਾਂ ਪਿਆਰੇ ਸਾਜੇ ਜਿਨ੍ਹਾਂ ਵਿੱਚ ਉਹਨਾਂ ਨੇ ਹੁਕਮ ਲਾਇਆ ਤੇ ਜਿਹੜਾ ਗੁਰੂ ਸਾਹਿਬ ਨੇ ਆਪ ਵੀ ਮੰਨਿਆ ਜਦੋਂ ਉਹ ਉੱਚ ਦਾ ਪੀਰ ਬਣ ਕੇ ਉੱਥੋਂ ਨਿਕਲੇ ਨਹੀਂ ਤੇ ਗੁਰੂ ਸਾਹਿਬ ਗੜੀ ਨਹੀਂ ਛੱਡਦੇ ਸੀ, ਉਹਨਾਂ ਹੁਕਮ ਤੇ ਛੱਡਿਆ, ਕਿਉਂਕਿ ਉਹਨਾਂ ਅਖੀਰ ਸਾਡੀ ਪ੍ਰਿੰਸੀਪਲ ਪੋਜੀਸ਼ਨ ਵੀ ਤੇ ਸੈੱਟ ਕਰਨੀ ਸੀ ਕਿ ਇਹ ਇਹ ਨਾ ਸੋਚਣ ਕਿ ਜੋ ਮੈਂ ਬਣਾ ਕੇ ਚੱਲ ਜਾਣਾ ਇਸ ਦੁਨੀਆ ਤੋਂ ਤਾਂ ਉਹ ਉਸ ਮੇਰੇ ਤੱਕ ਹੀ ਸੀਮਿਤ ਰਹਿ ਜੇ, ਉਸ ਤੋਂ ਬਾਅਦ ਉਹਦਾ ਕੋਈ ਹੁਕਮ ਨਹੀਂ ਨਾ ਮੰਨੇ। ਗੁਰੂ ਸਾਹਿਬ ਨੇ ਆਪ ਹੁਕਮ ਮੰਨਿਆ। ਫਿਰ ਗੁਰੂ ਸਾਹਿਬ ਨੇ ਸਾਨੂੰ ਖਾਲਸੇ ਦਾ ਰੂਪ ਸਾਜ ਕੇ ਸਾਨੂੰ ਉਸ ਸਾਰੇ ਜੰਗਾਂ ਦੇ ਵਿੱਚ ਸ਼ਾਮਲ ਕੀਤਾ ਜਿਹੜੇ 'ਚ ਉਹ ਆਪ ਸ਼ਾਮਲ ਰਹੇ। ਗੁਰੂ ਨੇ ਕਿਤੇ ਚਮਤਕਾਰ ਨਹੀਂ ਵਿਖਾਇਆ, ਸਾਨੂੰ ਚਮਤਕਾਰ ਦੇ ਹੇਠ ਉਹਨਾਂ ਪਾਇਆ ਨਹੀਂ ਕਿ ਤਾਂ ਜੋ ਮੇਰੇ ਜਾਣ ਤੋਂ ਬਾਅਦ ਸਿੱਖ ਕਮਜ਼ੋਰ ਨਾ ਬਣ ਜਾਣ, ਉਹ ਆਪਣੇ ਫੈਸਲੇ ਪੰਜ ਪਿਆਰਿਆਂ ਦੇ ਹੁਕਮ 'ਚ ਖੁਦ ਕਰਨ। ਇਹ ਆਪਣੇ ਆਪ 'ਚ ਇੱਕ ਵੱਡਾ ਚਮਤਕਾਰ ਸੀ ਜਿਹੜਾ ਇਸ ਤੋਂ ਪਹਿਲਾਂ ਕਿਸੇ ਧਰਮ 'ਚ ਨਹੀਂ ਹੋਇਆ। ਫਿਰ ਗੱਲ ਕਰ ਲੈਂਦੇ ਹਾਂ ਪਹਿਲੀ ਪਾਤਸ਼ਾਹੀ ਦੀ, ਜਿਨ੍ਹਾਂ ਏਕਮਕਾਰ ਲਿਖ ਕੇ ਇਹ ਦਰਸਾਤਾ ਸੀ ਕਿ ਰੱਬ ਇੱਕ ਹੀ ਆ। ਇਹ ਆਪਣੇ ਆਪ 'ਚ ਵੱਡਾ ਚਮਤਕਾਰ ਸੀ। ਇਸ ਤੋਂ ਪਹਿਲਾਂ ਦੇਵੀ ਦੇਵਤਿਆਂ ਹਜ਼ਾਰਾਂ ਤਰ੍ਹਾਂ ਦੇ ਰੱਬ ਪੂਜਦੇ ਸੀ, ਪਖੰਡਵਾਦ ਸੀ, ਚਮਤਕਾਰਾਂ ਦਾ ਬੋਲਬਾਲਾ ਸੀ। ਮੁਸਲਮਾਨ ਵੀ ਧਰਮਾਂ ਦੇ ਵਿੱਚ ਕਈ ਤਰ੍ਹਾਂ ਦੇ ਪੈਗੰਬਰ ਤੇ ਕਈ ਵੱਖ-ਵੱਖ ਰੱਬ ਪੂਜੇ ਜਾਂਦੇ, ਪਰ ਇੱਕ ਇਕਲੌਤਾ ਸਿੱਖ ਧਰਮ ਜਿਹਨੇ ਇਹ ਦਰਸਾਇਆ ਕਿ ਰੱਬ ਇੱਕ ਹੀ ਆ ਤੇ ਤਿੰਨ ਸੌ ਸਾਲ ਤੱਕ ਇੱਕੋ ਪੋਜੀਸ਼ਨ 'ਚ ਦਸ ਗੁਰੂਆਂ ਨੇ ਉਸ ਫਲਸਫੇ ਨੂੰ ਲਾਗੂ ਕੀਤਾ ਤੇ ਗੁਰਬਾਣੀ ਦਾ ਉਚਾਰਨ ਵੀ ਕੀਤਾ। ਗੁਰਬਾਣੀ ਹਰ ਤੁਕ ਨਾਲ ਚਮਤਕਾਰ ਦਾ, ਪਖੰਡਵਾਦ ਦਾ ਖੰਡਨ ਕਰਦੀ ਆ, ਪਰ ਹੁਣ ਤੱਕ ਦੂਜੇ ਧਰਮਾਂ ਦੇ ਵਿੱਚ ਪਖੰਡਵਾਦ ਤੇ ਚਮਤਕਾਰ ਚੱਲਦਾ ਆ ਰਿਹਾ, ਉਹਨਾਂ ਬਾਰੇ ਇਸ ਮੱਟ ਸ਼ੇਰੋਂ ਵਾਲੇ ਨੇ ਕਦੀ ਵੀ ਪੋਸਟ ਨਹੀਂ ਪਾਈ। ਸਿਰਫ ਗਿਣ ਮਿੱਥ ਕੇ ਸਿੱਖ ਧਰਮ ਨੂੰ ਚੈਲੰਜ ਕੀਤਾ, ਕਿਉਂਕਿ ਇੱਕ ਸਿੱਖ ਧਰਮ ਦਾ ਵਿਰੋਧੀ ਸਰਕਾਰ ਦੀ ਸ਼ਹਿ ਤੇ ਢੱਡਰੀਆਂ ਵਾਲੇ ਦੇ ਨਾਲ ਮਿਲ ਕੇ, ਹਰਨੇਕ ਨੇਕੀ ਨਾਲ ਮਿਲ ਕੇ ਇਹੋ ਜਿਹੀਆਂ ਕਤੀੜਾਂ ਜਿਹੜੀਆਂ ਪੰਜਾਬ ਦੇ ਵਿੱਚ ਤੁਰੀਆਂ ਫਿਰਦੀਆਂ, ਉਹ ਸਾਰੇ ਇਹਦੇ ਸਾਥੀ ਨੇ, ਭਾਵੇਂ ਉਹ ਪਾਸ਼ ਦੇ ਸਪੋਰਟਰ ਹੋਣ, ਕਾਮਰੇਡ ਹੋਣ, ਇਹ ਜੂਠਾਂ ਹੋਣ। ਕੁਛ ਕੁਛ ਸਾਡੀਆਂ ਜੂਠਾਂ ਵੀ ਵਿੱਚ ਹੈਗੀਆਂ ਜਿਨ੍ਹਾਂ ਨੂੰ ਗੁਰਬਾਣੀ ਬਾਰੇ ਰਤਾ ਵੀ ਨਹੀਂ ਪਤਾ ਤੇ ਉਹ ਇਹਦੀਆਂ ਪੋਸਟਾਂ ਤੋਂ ਪ੍ਰਭਾਵਿਤ ਹੋ ਕੇ ਵੀ ਲੈ ਵੀ ਆਹ ਗੱਲ ਇਹ ਇਹ ਸਿੱਖੀ ਸਹੀ ਜਾਣਦਾ। ਚਮਤਕਾਰ ਚਮਤਕਾਰ ਦਾ ਖੰਡਨ ਅਸੀਂ ਅੱਜ ਵੀ ਕਰਦੇ, ਕੱਲ ਵੀ ਕਰਦੇ, ਪਰ ਜਦੋਂ ਭਾਣਾ ਮੰਨੀਦਾ ਉਦੋਂ ਚਮਤਕਾਰ ਆਪੇ ਹੀ ਆਉਂਦਾ। ਕੋਈ ਉਹ ਜਿਹੜੇ ਅੱਜ ਕੱਲ ਫੂਕਾਂ ਮਾਰਦੇ ਪਾਸਟਰ, ਉਹਨਾਂ ਵਾਂਗੂ ਗੁਰੂ ਸਾਹਿਬ ਨੇ ਕਿਤੇ ਚਮਤਕਾਰ ਨਹੀਂ ਵਿਖਾਏ। ਉਹਨਾਂ ਭਾਣਾ ਇਸੇ ਕਰਕੇ ਆਪ ਮੰਨਿਆ, ਜੇ ਮੈਂ ਮੰਨਾਂਗਾ ਤੇ ਸਿੱਖ ਮੇਰੇ ਮਗਰੋਂ ਮੰਨਣਗੇ, ਜੇ ਚਮਤਕਾਰ ਵਿਖਾਵਾਂਗਾ ਤੇ ਚਮਤਕਾਰ ਵਾਲੇ ਗੁਰੂਆਂ ਦੇ ਪਿੱਛੇ ਹੀ ਭੱਜਣਗੇ। ਸਿੱਖਾਂ ਨੂੰ ਇੱਕ ਪ੍ਰਿੰਸੀਪਲ ਪੋਜੀਸ਼ਨ 'ਚ ਉਹਨਾਂ ਰੱਖਣ ਵਾਸਤੇ ਇੱਕ ਪੰਥ ਸਾਜਿਆ ਸੀ ਤੇ ਪੰਜ ਪਿਆਰਿਆਂ ਦਾ ਹੁਕਮ ਲਾਇਆ ਸੀ, ਤੇ ਫਿਰ ਉਹਨਾਂ ਨੇ ਆਪ ਵੀ ਮੰਨਿਆ ਤੇ ਗਾਂਹ ਮੰਨਣ ਵਾਸਤੇ ਵੀ ਸਾਨੂੰ ਉਹਨਾਂ ਨੇ ਜ਼ਰੂਰੀ ਕੀਤਾ। ਸੋ ਮੱਟ ਸ਼ੇਰੋਂ ਵਾਲੇ ਨੂੰ ਇੰਨੀ ਕੁ ਵੀਡੀਓ 'ਚ ਜਵਾਬ ਦਿੰਦਾ ਵੀ ਪਹਿਲਾਂ ਚਮਤਕਾਰ ਕਿੱਥੇ ਹੋ ਰਹੇ ਨੇ, ਕੌਣ ਕਰ ਰਿਹਾ, ਉਹਨਾਂ ਬਾਰੇ ਬੋਲ ਲੈ, ਫਿਰ ਸਿੱਖ ਧਰਮ ਦੇ ਵਿੱਚ ਕਿਹੜੇ ਚਮਤਕਾਰ ਤੇ ਕਿਹਨਾਂ ਦਾ ਖੰਡਨ ਕੀਤਾ, ਤੇ ਚਮਤਕਾਰ ਜਿਹੜੇ ਅਕਾਲ ਪੁਰਖ ਦੇ ਭਾਣੇ 'ਚ ਨੇ ਉਹ ਮੰਨੇ ਨੇ, ਨਾ ਕਿ ਕੋਈ ਤੇਰੇ ਆ ਫੂਕਾਂ ਫਾਕਾਂ ਮਾਰਨ ਵਾਲੇ ਜਿਨ੍ਹਾਂ ਦੇ ਪਿੱਛੇ ਲੱਗ ਕੇ ਤੂੰ ਗੰਦ ਪਾ ਰਿਹਾ, ਇਹੋ ਜਿਹੇ ਮੰਨੇ ਨੇ। ਜੇ ਐਡਾ ਹੀ ਪਿਓ ਦਾ ਪੁੱਤ ਆ ਤੇ ਆ ਬਹੁਤ ਗਿਣਤੀਆਂ ਦੇ ਚਮਤਕਾਰਾਂ ਤੇ ਪਖੰਡਵਾਦ ਤੇ ਬੋਲ ਕੇ ਵਿਖਾ, ਤੈਨੂੰ ਉਹ ਇੱਕ ਵਾਰੀ ਰਾਹ ਨਾ ਪਾ ਦੇਣ। ਪਰ ਤੂੰ ਸਰਕਾਰੀ ਬੰਦਾ, ਤੂੰ ਨਹੀਂ ਬੋਲਣਾ। ਸੋ ਅਗਲੀ ਵੀਡੀਓ 'ਚ ਜਵਾਬ ਹੁਣ ਤੈਨੂੰ ਨਹੀਂ ਦੇਣਾ, ਉਹ ਇਲਾਜ ਦੱਸਣਾ ਜਿਹਦੇ ਤੇ ਧਾਰਾ ਤਿੰਨ ਸੌ ਸਤੱਤਰ, ਛਿਹੱਤਰ, ਪਝੱਤਰ ਚੱਲਦੀ ਹੋਵੇ, ਸਤੱਤਰ ਚੱਲ ਜੇ ਤੇ ਵਧੀਆ, ਤੇ ਤੇਰਾ ਜਿਹੜਾ ਇੱਕ ਵਾਰੀ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਵੀ ਤੇਰੇ ਨਾਲ ਬੁੱਢੇ ਸਾਡੇ ਦੀ ਢਾਹ ਕੇ ਕਿਉਂ ਮਾਰੀ ਸੀ। ਇੰਨਾ ਕੁ ਤੈਨੂੰ ਕਹਿਣਾ।